ਪ੍ਰਿੰਸੀਪਲ ਦਾ ਹੱਕ ਨਹੀਂ ਬਣਦਾ ਵੀ ਬੱਚਾ ਐਕਸੀਡੈਂਟ ਹੋ ਗਿਆ ਸਾਡੀ ਗੱਡੀ। ਹੁਣ ਤੱਕ ਕੋਈ ਪ੍ਰਸ਼ਾਸਨ ਦੇ ਦੋ ਮੁਲਾਜ਼ਮ ਆਇਆ, ਘੰਟੇ ਤੋਂ ਉੱਪਰ ਹੋ ਗਿਆ ਐਕਸੀਡੈਂਟ ਹੋਏ ਨੂੰ। ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਥੇ ਜ਼ਿੰਮੇਵਾਰੀ ਨਹੀਂ ਬਣਦੀ ਇਹਨਾਂ ਦੀ। ਸਾਡਾ ਬੱਚਾ ਚਲਿਆ ਗਿਆ ਵਾ।
ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਜੀਤ ਸਿੰਘ ਆ।
ਬਾਈ ਜੀ, ਸਕੂਲ ਦੇ ਵਿੱਚ ਜਾ ਕੇ ਆਏ ਆ
ਤੁਸੀਂ ਸਰਪੰਚ ਹੋ ਪਿੰਡ ਦੇ?
ਬਾਈ ਜੀ, ਸਕੂਲ ਦੇ ਵਿੱਚ ਜਾ ਕੇ ਆਏ ਆ, ਉੱਥੋਂ ਦੇ ਗਾਰਡ ਕਹਿੰਦੇ ਵੀ ਪ੍ਰਿੰਸੀਪਲ ਜਿੱਥੇ ਐਕਸੀਡੈਂਟ ਹੋਇਆ ਉੱਥੇ ਪਹੁੰਚ ਚੁੱਕੇ ਆ ਨਾ ਤਾਂ ਕੋਈ ਹਜੇ ਤੱਕ ਹਸਪੀਟਲ ਦੇ ਵਿੱਚ ਪਹੁੰਚਿਆ ਤੇ ਨਾ ਇੱਥੇ ਤੱਕ ਪਹੁੰਚਿਆ।
ਵੈਨ ਦੇ ਹਾਲਾਤ ਦੇਖੋ ਤੁਸੀਂ ਨਾ ਇਹਦੇ ਬ੍ਰੇਕ ਆ ਨਾ ਇਹਦਾ ਕੋਈ ਪ- ਕਾਗਜ਼ ਪੱਤਰ ਆ
ਪ੍ਰਸ਼ਾਸਨ ਵੀ ਸੁੱਤਾ ਪਿਆ ਵਾ, ਸਕੂਲਾਂ ਵਾਲੇ ਵੀ ਸੁੱਤੇ ਪਏ ਆ
ਕਿੰਨੇ ਬੱਚੇ ਸੀ ਜੀ ਇਹ ਚ?
ਲਗਭਗ 50 ਬੱਚੇ ਹੋਣਗੇ ਜੀ ਇਹਦੇ ਚ।
ਬਾਈ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਸਾਰੇ ਬੰਦਿਆਂ ਨੂੰ ਪਤਾ, ਸਾਰੇ ਮਾਪਿਆਂ ਨੂੰ ਪਤਾ ਕਿ 50 50 ਬੱਚੇ ਹੁੰਦੇ ਆ ਵੈਨਾਂ ਦੇ ਵਿੱਚ, ਫਿਰ ਕਿਉਂ ਚੜਾਉਂਦੇ ਆ ਮਾਪੇ?
ਬਾਈ ਜੀ, ਅਸੀਂ ਕਹਿ ਕੇ ਹੰਭ ਚੁੱਕੇ ਆ
ਅਸੀਂ ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਆ
ਜਦੋਂ ਜਦੋਂ ਮਤਲਬ ਇਹਦਾ ਮਤਲਬ ਇਹ ਕਹਿ ਸਕਦੇ ਆ ਕਿ ਬੱਚਿਆਂ ਨੂੰ ਸਿਰਫ ਪੈਸੇ, ਮਾਪਿਆਂ ਨੂੰ ਪੈਸੇ ਪਿਆਰੇ, ਬੱਚੇ ਨਹੀਂ।
ਅਸੀਂ ਪੈਸੇ, ਅਸੀਂ ਫੀਸਾਂ ਦਿੰਦੇ ਆ ਜੀ ਹਜ਼ਾਰ ਹਜ਼ਾਰ ਰੁਪਇਆ ਜਗਰਾਉਂ ਦਾ, ਪਰ ਇਹ ਸਕੂਲ ਵਾਲਿਆਂ ਦਾ ਫਰਜ਼ ਬਣਦਾ
ਬਾਈ ਜੀ
ਬੱਚੇ ਤਾਂ ਬਾਈ ਬੱਸਾਂ 'ਚ ਹੀ ਜਾਂਦੇ ਆ।
ਬਾਈ ਜੀ, ਆਪਾਂ ਹੀ ਚੜਾਉਂਦੇ ਆ ਬੱਚੇ।
ਬਾਈ ਜੀ, ਮੈਂ ਦੱਸਦਾ ਜੀ
ਆਪਾਂ ਹੀ ਚੜਾਉਂਦੇ ਬੱਚੇ।
ਬੈਨਾਂ ਦੇ ਨਾ ਨਾ ਕੋਈ ਕਾਗਜ਼ ਆ ਨਾ ਪੱਤਰ ਆ, ਡਰਾਈਵਰ ਦਾਰੂ ਪੀ ਕੇ
ਤੁਸੀਂ ਕਿਉਂ ਚੜਾਉਂਦੇ ਹੋ ਫਿਰ ਬੱਚੇ? ਨਾ ਚੜਾਓ, ਬੰਦ ਕਰੋ।
ਬਾਈ ਜੀ, ਮੈਂ ਦੱਸਦਾ।
ਜੇ ਕੋਈ ਵਿਰੋਧ ਕਰਦਾ, ਉਹਨੂੰ ਕਹਿੰਦੇ ਆਪਦੇ ਬੱਚੇ ਹਟਾਲਾ ਬੈਨ ਨਹੀਂ ਅਸੀਂ ਬਦਲਣੀ ਦੱਸੋ ਬੱਚੇ ਕਿੱਥੇ ਪੜਾਈਏ ਕਿੱਥੇ ਬੱਚੇ ਪੜਾਈਏ ਜੇ ਕੋਈ ਵਿਰੋਧ
ਬਾਈ ਜੀ ਮੈਂ ਦੱਸਦਾ ਮੇਰੀ ਬੇਟੀ ਡੀਐਚਡੀ ਮੇਰੀ ਬੇਟੀ ਡੀਐਚਡੀ ਕਾਲਜ ਪੜ੍ਹਦੀ ਆ ਉਹਨੂੰ ਐਕਸੀਡੈਂਟ ਹੋਇਆ ਵੈਨ ਨੂੰ ਅੱਗ ਲੱਗ ਗਈ।
ਜਗਰਾਓ ਪ੍ਰੈਸ ਜਗਰਾਓ ਪ੍ਰੈਸ ਵੱਲੋਂ ਘੱਟੋ ਘੱਟ 50 ਵਾਰੀ ਇਹ ਖਬਰਾਂ ਲਾਈਆਂ ਗਈਆਂ, ਘੱਟੋ ਘੱਟ 50 ਵਾਰੀ।
ਬਾਈ ਜੀ, ਜਿਹੜਾ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾਲਾ ਹੋਰ ਕਿਤੇ ਵਾਲਾ। ਦੱਸੋ ਮਾਂ ਪਿਓ ਕੀ ਕਰਨ, ਆਪਦੇ ਬੱਚੇ ਕਿਹੜੇ ਸਕੂਲ ਚ ਪੜਾਉਣ
ਜਿਹੜੇ ਸਾਧਨ ਸਾਧਨਾਂ ਤੇ ਆਉਂਦੇ ਹਟਾ ਤੇ ਆਉਣੋਂ ਹਟਾ ਤੇ ਆਓ।
ਤੋਂ ਕਲਿਆਣੀ ਹਸਪੀਟਲ ਤੱਕ ਨਹੀਂ ਪਹੁੰਚਿਆ ਸਟਾਫ, ਕੋਈ ਕੋਈ ਵੀ ਨਹੀਂ ਪਹੁੰਚਿਆ ਕਲਿਆਣੀ ਹਸਪੀਟਲ ਤੱਕ। ਜ਼ਿੰਮੇਵਾਰੀ ਨਹੀਂ ਬਣਦੀ। ਦੋ ਕਰਮਾਂ ਤੇ ਕਲਿਆਣੀ ਹਸਪੀਟਲ ਆ ਬਿਲਕੁਲ ਸਾਹਮਣੇ।
ਸਾਰੇ ਇਹ ਪਹਿਲਾਂ ਕਾਰਵਾਈ ਕਰਿਆ ਕਰੋ ਸਕੂਲਾਂ ਵਾਲੀਆਂ ਬੈਨਾਂ ਤੇ ਪਹਿਲੇ ਕਾਗਜ਼ ਪੱਤਰ ਚੈੱਕ ਕਰੋ। ਹੁਣ ਮਗਰਮੱਛ ਦੇ ਹੰਝੂ ਲਿਆਉਣ ਦਾ ਕੋਈ ਫਾਇਦਾ ਨਹੀਂ
ਸਾਲ ਪਹਿਲਾਂ ਵੀ ਕੰਪਲੀਟ ਹੋਈ ਸੀ ਤੇ ਦਵਾਇਆ ਗਿਆ ਜੀ ਕੇਸ। ਪਹਿਲੇ ਸਕੂਲ ਨੇ ਪਤਾ ਇਹਨਾਂ ਤੇ ਇੱਕ ਸਾਲ ਪਹਿਲਾਂ ਕੰਪਲੀਟ ਹੋਈ ਸੀ, ਇਹਨਾਂ ਨੂੰ ਦਵਾਇਆ ਗਿਆ ਕੇਸ।
ਜੇ ਚੈੱਕ ਕਰੀ ਹੁੰਦੀ ਆ ਕੰਮ ਨਹੀਂ ਸੀ ਹੁੰਦਾ। ਜੇ ਚੈੱਕ ਕਰੀ ਹੁੰਦੀ ਆ ਕੰਮ ਹੋਣਾ ਨਹੀਂ ਸੀ।
ਐਦੋਂ ਪਹਿਲਾਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਪ੍ਰਸ਼ਾਸਨ ਦਾ ਹੱਕ ਬਣਦਾ ਸੀਗਾ ਸਾਰੀਆਂ ਬੈਨਾਂ ਚੈੱਕ ਕਰਦੇ, ਨਹੀਂ ਬਣਦੇ ਜੀ ਜੀ ਤੇ ਉਹਨਾਂ ਦੇ ਜਿਹੜੇ ਮਾਲਕ ਨੇ ਉੱਥੋਂ ਦੇ ਜਾਂ ਜਿਹੜਾ ਕੋਈ ਉੱਥੇ ਕਮੇਟੀ ਬਣੀ ਆ, ਉਹਨਾਂ ਤੇ ਕਾਰਵਾਈ ਕਰਦੇ। ਆਹ ਬੈਨ ਤੁਸੀਂ ਇਹਦੇ ਪੇਪਰ ਮੰਗਾ ਕੇ ਦੇਖੋ।
ਬਿਲਕੁਲ।
ਮੈਂ ਕਹਿੰਦਾ ਜਿਹਦੀ ਗਲਤੀ ਸਰ ਇਹ ਠੀਕ ਆ।
ਇਹਦੇ ਨੰਬਰ ਪਲੇਟ ਲੱਗੀ ਸਰਕਾਰੀ?
ਲੱਗੀ ਲੱਗੀ ਹੈ ਜੀ।
ਇਹਦੇ ਇਹ ਦੇਖੋ ਵੀਰੇ ਇੱਧਰ ਟਾਇਰ ਦਿਖਾਓ। ਆਹ ਦੇਖੋ ਇਹ ਗੱਡੀ ਦੇ ਕਵਾੜ ਚ ਵੀ ਨਹੀਂ ਇਹ ਟਾਇਰ ਹੁੰਦੇ।
ਟਾਇਰ ਟਾਇਰ ਸੁੱਕਿਆ ਪਿਆ ਵਾ। ਆਪਾਂ ਹੋਰ ਨਹੀਂ ਚਾਹੁੰਦੇ ਸਾਨੂੰ ਸਾਡਾ ਗੱਡੀ ਨੇ ਗੁੱਡੀ ਸਿਰ ਤੇ ਰੁਕਣਾ। ਇਹ ਪੱਠਾ ਵਾਲੇ ਰੇੜੇ ਦੇ ਵੀ ਨਹੀਂ ਇਹ ਟਾਇਰ ਪੈਂਦਾ ਜੀ। ਹਾਂ ਇਹ ਵੀ ਸੁੱਕਾ ਨਹੀਂ ਪੈਂਦਾ।
ਕਾਰਵਾਈ ਨਹੀਂ ਹੋਣੀ ਇਹਨਾਂ ਨੇ ਇਹਦੇ ਨਾਲ ਠੰਡਾ ਕਰ ਦਾਂਗੇ ਅੱਖਾਂ ਵੀ ਹਾਂ ਵੀ ਅਸੀਂ
ਸਾਡਾ ਸਾਨੂੰ ਜਵਾਬ ਚਾਹੀਦਾ ਦੱਸੋ ਕੀ ਹੱਲ ਹੈ
ਪ੍ਰਿੰਸੀਪਲ ਨੂੰ ਹੁਣੀ ਅਰੈਸਟ ਕਰਕੇ ਭਾਓ ਜੀ ਅਸੀਂ
ਬਿਆਨ ਲਿਖਾਓ ਮੈਂ ਹੁਣੇ ਪਰਚੇ ਦੇ
ਅਸੀਂ ਬਿਆਨ ਲਿਖਾਉਂਦੇ ਹਾਂ ਅਸੀਂ ਅਸੀਂ ਸੋਚਦੇ ਹਾਂ ਇਹ ਨਾ ਹੋਵੇ ਇਹ ਤੋਂ ਬਾਅਦ ਇਹ ਤੋਂ ਬਾਅਦ ਪ੍ਰਿੰਸੀਪਲ ਟਲ ਜਾਵੇ।
ਇੱਥੇ ਸੱਦਣਾ ਇੱਥੇ ਸੱਦਣਾ
ਜੇ ਪ੍ਰਿੰਸੀਪਲ ਟਲ ਜਿੰਨੇ ਉੱਥੇ ਅਧਿਕਾਰੀ ਉਹਨਾਂ ਨੂੰ ਉੱਥੇ ਭਾਓ ਇਹਨਾਂ ਨੂੰ।
ਜੀ ਇੱਕ ਮਿੰਟ ਮੇਰੀ ਗੱਲ ਸੁਣੋ ਇਹ ਬੱਚੇ ਤ- ਤੁਹਾਨੂੰ ਪਤਾ ਨਾ ਬੱਸ ਚ ਆਉਂਦੇ ਇਸ ਚ? ਤੇ ਇਹ ਜੇ ਬੱਸਾਂ ਕਬਾੜ ਆ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ?
ਬੱਸਾਂ ਉਹਨਾਂ ਨੂੰ ਬਹੁਤ ਕਰਿਆ
ਬਾਈ ਜੀ ਤੁਸੀਂ ਕਹਿੰਦੇ ਹੋ ਪਤਾ ਇਹ ਬੱਚੇ- ਬੱਸਾਂ ਦੇ ਵਿੱਚ ਮਾਪਿਆਂ ਨੂੰ ਨਹੀਂ ਪਤਾ ਜਦੋਂ ਬੱਚੇ 50 ਵਜੇ ਚੜਾਏ ਜਾਂਦੇ ਆ। ਨਹੀਂ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਜੇ ਬੱਚੇ ਤੁਸੀਂ ਆਪ ਚੜਾਉਂਦੇ ਹੋ 50 50 ਤੁਹਾਨੂੰ ਉਦੋਂ ਨਹੀਂ ਪਤਾਗਾ ਤੁਹਾਨੂੰ ਇਹ ਵੀ ਤਾਂ ਪਤਾ ਨਾ ਬੱਸਾਂ ਕਬਾੜ ਆ। ਕੋਈ ਮਾਪੇ ਨਹੀਂ ਇਸ ਗੱਲ ਨੂੰ ਸਮਝਦੇ ਜਦੋਂ ਬੱਚਿਆਂ ਦੀ ਜਾਨ ਜਾਂਦੀ ਉਦੋਂ ਮਾਪੇ ਰੋਂਦੇ ਆ।
ਬ੍ਰੇਕ ਲੱਗਦੇ ਨੇ ਉਹਦੇ ਗੱਡੀ ਦੇ ਉਹ ਤਾਂ ਐਂ ਕਹਿੰਦਾ ਵੀ ਮੈਂ ਮੂਹਰੇ ਬੈਠਾ ਮੈਂ।
ਕੀ ਨਾਮ ਸੀ ਇਹਦਾ ਮੁੰਡੇ ਦਾ ਜੀ?
ਗੁਰਮਨ ਸਿੰਘ।
ਕਿਹੜਾ ਪਿੰਡ ਆ?
ਖਾੜਾ।
ਕਿੰਨੇ ਭੈਣ ਭਰਾ ਹੈ?
ਦੋ ਭਰਾ ਹੀ ਸੀਗੇ।